ਕੌਡੀ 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 ਕੌਡੀ।
ਇਹ ਮਨਦੀਪ ਬਰਾੜ ਬਹੁਤ ਵੱਡੇ ਸਕਾਰ ਪੁੱਜਦੇ ਕੀਤੇ ਹੈ। ਬਲਜੀਤ ਸੰਧੂ, ਕੁਲਦੀਪ ਢੰਡਵਾਰ, ਸੁਜੀਤ ਸੰਧੂ, ਜੱਸੀ ਢੰਡਵਾਰ, ਰਾਜਾ ਸਵੀਟਸ, ਕੁਲਵੰਤ ਸੁਨਰ ਦਾ, ਚੰਜੀ ਦਾਖੇ ਦਾ ਧੰਨਵਾਦ ਹੈ। ਆਹ ਰੇਡ ਪਾਉਣ ਲਈ ਨੌਜਵਾਨ ਯਾਰੋ ਚਾਵੇਜ਼, ਇਹ ਹੈ ਨੌਜਵਾਨ ਮੈਕਸੀਕਨ ਮੂਲ ਦਾ, ਪਰ ਮਾਣਕੀ ਵਾਲਾ
ਗੋਪੀ, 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 ਗੋਪੀ ਖੇਡ ਮੈਦਾਨ ਦੇ ਵਿੱਚ।
ਵਾਲਾ ਸਿਰਾ ਲਾਉਂਦਾ ਹੈ, ਸਿਰਾ ਲਾਉਂਦਾ ਹੈ ਬਾਈ। ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਮਾਣਕੀ ਪਿੰਡ ਵਾਲਾ ਗੋਪੀ ਐਨ ਜੱਫਾ ਲਾ ਕੇ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰ ਗਿਆ ਹੈ। ਬਾਈ ਤਾੜੀਆਂ ਜ਼ੋਰਦਾਰ ਮਾਰ ਦਿਓ।
ਅਗਲੀ ਕਬੱਡੀ, ਵਾਹ ਉਹ ਗੋਪੀ ਸਿੰਘ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਸੁਪਰ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਬੂਲੇ ਨੰਗਲ ਪਿੰਡ ਹੈ ਇਸ ਨੌਜਵਾਨ ਦਾ ਹੈ। ਪਿੰਡ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਸ ਜਿਵੇਂ ਝੱਟ ਹੋਏ ਚਿੱਟੇ ਦੀ, ਰੇੜ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਮਾਨਕੀ ਪਿੰਡ ਗੋਪੀ ਲਾ ਕੇ ਜੱਫਾ ਪੁਆਇੰਟ ਨਿਊਯਾਰਕ ਮੈਟਰੋ ਦੀ ਟੀਮ ਦੇ ਹਿੱਸੇ ਜੋੜ ਗਏ। ਗੁਰਿੰਦਰ ਗਰੇਵਾਲ, ਸੁਰਿੰਦਰ ਪਾਂਗਲੀ, ਨਿਰਭੈ ਪਾਂਗਲੀ, ਰੇਸ਼ਮ ਸਿੰਘ, ਦਿਦਾਰ ਸਿੰਘ ਜੀ ਧਨੋਆ, ਬੱਬੂ ਖੜਾ, ਰਿੰਦੀ ਖੜਾ ਤੇ ਬਿੱਟੂ ਖੱਟੜਾ ਦਾ ਵੱਡਾ ਧੰਨਵਾਦ। ਲਵਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਇਸ ਸਮੇਂ ਨੌਜਵਾਨ ਗੱਭਰੂ ਜੈਰੋ ਚਵੇੜ, ਮਾਨਕੀ ਵਾਲੇ ਗੋਪੀ ਦੀ ਟੱਕਰ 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 ਤੇ ਪੁਆਇੰਟ।
ਆ ਬਾਹ ਚੋਬਰਾ, ਬਾਹ ਚੋਬਰਾ, ਬਾਹ ਚੋਬਰਾ, ਉਹ ਹੋ ਗਈ ਬੱਲੇ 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 ਬੱਲੇ। ਆ ਕਬੱਡੀ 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 ਕਬੱਡੀ। ਵੱਟ ਤੇ ਨਾ ਪਾਉਂਦੀ ਕਦੇ ਲਾਲਣਾ, ਪੈਂਦਾ ਗਰਾਂਡਾ ਚ ਹੱਡਾਂ ਨੂੰ ਬਾਲਣਾ, ਰੋਬ ਚ ਨਾ ਫੜਦੀ ਵੀ ਲਾਲੀਆਂ, ਅੱਖ ਜਿਹੜੀ ਮਾਰਦੀ ਸਕੈਨ ਗੁੱਤਾਂ ਨੂੰ, ਲਾਹਣਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਚ ਸ਼ੇਰਾਂ ਦੇ ਪੁੱਤਾਂ ਨੂੰ।
ਖਹਿਰਾ ਜਸਕਰਨ ਧਾਲੀਵਾਲ, ਉਹਨਾਂ ਦਾ ਵੱਡਾ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ।
ਸੁਭਾਸ਼ ਨਾਗਰਾ ਜੀ ਇੱਥੇ ਸੰਪਰਕ ਕਰਨ ਮਿਹਰਬਾਨੀ ਕਰਕੇ। ਲਾਓ ਇਧਰਲੇ ਪਾਸੇ ਖੇਡ ਕਬੱਡੀ ਫਿਰ ਜੁੜੀ ਹੈ ਮੈਦਾਨ ਦੇ ਨਾਲ। ਕਾਸ਼ੀਪੁਰੀਆ ਆ ਮਾਨਕੀ ਵਾਲਾ ਦੇਖ ਲਓ ਵੀ ਜਾਹੋ ਜਲਾਲ ਦੇ ਵਿੱਚ ਅੱਜ ਆਇਆ ਹੋਇਆ ਬੱਲੇ ਬੱਲੇ ਕਰਵਾ ਰਿਹਾ। ਫੜ ਕੇ ਗੁੱਟ, ਕੈਂਚੀ ਵੱਜ ਗਈ, ਕੈਂਚੀ ਵੱਜ ਗਈ ਤੇ ਪਰ ਗੋਪੀ ਮਾਨਕੀ ਵਾਲਾ ਆਪਣੀ ਟੀਮ ਦੇ ਲਈ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ।